ਦੇ ਪੱਲੇ ਨਾਮ ਧਨ ਹੈ, ਉਹ ਸੱਚਾ ਸ਼ਾਹ ਹੈ। ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਦਿਵਸ ਹੈ। ਸੰਪੂਰਨਤਾ ਦਿਵਸ, ਅਸੀਂ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਗੁਰਪੁਰਬ ਮਨਾਉਣੇ ਆ। ਉਹਦੇ ਵਿੱਚ ਇੱਕ ਗੁਰਪੁਰਬ ਆਉਂਦਾ ਹੈ ਪਹਿਲਾ ਪ੍ਰਕਾਸ਼ ਦਿਹਾੜਾ, ਜੋ 4 ਤਾਰੀਖ ਨੂੰ ਆ ਰਿਹਾ। ਉਹ ਆਪਾਂ ਦਿਹਾੜਾ, ਉਸ ਦਿਨ ਆਪਾਂ ਉਹਦਾ ਇਤਿਹਾਸ ਸਾਂਝਾ ਕਰਾਂਗੇ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਦੂਸਰਾ ਦਿਹਾੜਾ ਅਸੀਂ ਮਨਾਉਣੇ ਆ ਜੋ ਅੱਜ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਦਿਵਸ, ਜੋ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਕੀ ਕਾਂਸ਼ੀ, ਜੋ ਪੰਜਾਂ ਤਖਤਾਂ ਵਿੱਚੋਂ ਇੱਕ ਤਖਤ ਹੈ, ਤਖਤ ਸ੍ਰੀ ਦਮਦਮਾ ਸਾਹਿਬ। ਤੀਸਰਾ ਦਿਹਾੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਮਨਾਇਆ ਜਾਂਦਾ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ, ਜੋ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਦੀ ਧਰਤੀ ਤੇ ਉੱਥੇ ਮਨਾਇਆ ਜਾਂਦਾ। ਪਹਿਲਾ ਪ੍ਰਕਾਸ਼ ਦਿਹਾੜਾ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਸੰਪੂਰਨਤਾ ਦਿਵਸ ਦਮਦਮਾ ਸਾਹਿਬ ਤੇ ਗੁਰਤਾ ਗੱਦੀ ਦਿਵਸ ਨਾਂਦੇੜ ਸੱਚਖੰਡ ਸ੍ਰੀ ਹਜੂਰ ਸਾਹਿਬ। ਔਰ ਜਦੋਂ ਤੁਸੀਂ ਜੀਵਨ ਬਿਉਰਾ ਵੀ ਪੜ੍ਹੋਗੇ, ਉਹਦੇ ਵਿੱਚ ਤੁਹਾਨੂੰ ਜਦੋਂ ਕਾਲਮ ਬਣਾਏ ਨੇ ਉਹਦੇ ਵਿੱਚ, ਤਾਂ ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਹਿਲਾ ਨਾਮ ਆਏਗਾ, ਤਾਂ ਉੱਥੇ ਪਹਿਲਾਂ ਸਤਿਗੁਰਾਂ ਦਾ ਪ੍ਰਕਾਸ਼ ਲਿਖਿਆ ਹੋਏਗਾ ਵੀ ਕਦੋਂ ਹੋਇਆ, ਉਹ ਡੇਟ ਲਿਖ ਦਿੱਤੀ ਵੀ 1469 ਦੇ ਵਿੱਚ ਕੱਤਕ ਦੀ ਪੂਰਨਮਾਸ਼ੀ, ਇਸ ਤਰ੍ਹਾਂ। ਤੋ ਉਹਦੇ ਤੋਂ ਬਾਅਦ ਮਹਾਰਾਜ ਜੀ ਦੇ ਮਾਤਾ ਪਿਤਾ ਦਾ ਨਾਮ, ਸੰਤਾਨ ਦਾ ਨਾਮ ਆਏਗਾ। ਫਿਰ ਜਦੋਂ ਗੁਰਤਾ ਗੱਦੀ ਕਦੋਂ ਮਿਲੀ, ਉੱਥੇ ਆਦਿ ਗੁਰੂ ਲਿਖਿਆ ਵੀ ਮਹਾਰਾਜ ਮੁੱਢ ਤੋਂ ਗੁਰੂ ਨੇ। ਉਹਦੇ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਲਿਖ ਕੇ, ਪ੍ਰਕਾਸ਼ ਦਿਵਸ ਵੀ ਹੈ, ਗੁਰਤਾ ਗੱਦੀ ਦਿਵਸ ਵੀ ਹੈ। ਉਹਦੇ ਤੋਂ ਬਾਅਦ ਅਖੀਰ ਤੇ ਜਾ ਕੇ ਇੱਕ ਕਾਲਮ ਆਉਂਦਾ ਜੋਤੀ ਜੋਤ ਦਿਵਸ, ਤਾਂ ਉਹ ਫਿਰ 1539 ਉੱਥੇ ਆਪਾਂ ਨੂੰ ਮਿਲਦਾ। ਤੋ ਜੋਤੀ ਜੋਤ ਦਿਵਸ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਉਹ ਕਾਲਮ ਤੁਹਾਨੂੰ ਇਸੇ ਤਰ੍ਹਾਂ ਹੀ ਮਿਲੇਗਾ ਵੀ ਇਸ ਡੇਟ ਨੂੰ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਆਉਂਦਾ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਪਹਿਲਾ ਪ੍ਰਕਾਸ਼ 1604, ਉਹਦੇ ਤੋਂ ਬਾਅਦ ਫਿਰ ਗੁਰਤਾ ਗੱਦੀ ਦਿਵਸ 1708, ਤਾਂ ਜਦੋਂ ਜੋਤੀ ਜੋਤ ਵਾਲਾ ਜਿਹੜਾ ਕਾਲਮ ਖਾਨਾ ਆਉਂਦਾ ਉੱਥੇ ਫਿਰ ਸ਼ਬਦ ਲਿਖਿਆ ਹੈ ਜੁਗੋ ਜੁਗ ਅਟਲ।
ਵੀ ਜੋ ਸ਼ਬਦ ਗੁਰੂ ਹੈ ਉਸ ਦਾ ਕਦੀ ਜੋਤੀ ਜੋਤ ਦਿਵਸ ਨਹੀਂ ਹੈ। ਇਸੇ ਕਰਕੇ ਤ੍ਰੈ ਦਿਹਾੜੇ ਜਿਹੜੇ ਨੇ, ਪਹਿਲਾ ਪ੍ਰਕਾਸ਼, ਸੰਪੂਰਨਤਾ ਦਿਵਸ ਤੇ ਗੁਰਤਾ ਗੱਦੀ ਦਿਵਸ। ਤੋ ਅੱਜ ਜੋ ਸੰਪੂਰਨਤਾ ਦਿਵਸ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਇਹ ਦਮਦਮਾ ਸਾਹਿਬ ਦੀ ਧਰਤੀ ਤੇ, ਜਿੱਥੇ ਕਲਗੀਧਰ ਪਾਤਸ਼ਾਹ ਮਹਾਰਾਜ, ਉਹ ਧਰਤ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਵੀ ਚਰਨ ਪਾਏ ਨੇ। ਮਹਾਰਾਜ ਜੀ ਦਾ ਜਿਸ ਸਰੋਵਰ ਨੂੰ ਅੱਜ ਗੁਰੂਸਰ ਕਹਿੰਦੇ ਨਾ, ਆਪ ਜੀ ਜਿਨ੍ਹਾਂ ਨੇ ਦਮਦਮਾ ਸਾਹਿਬ ਦਰਸ਼ਨ ਕੀਤੇ ਹੋਣੇ ਆ, ਸੁਰਤ ਚ ਆ ਜਾਏਗੀ ਬਾਤ। ਉਹ ਬੇਰੀ ਦੇ ਰੁੱਖ ਥੱਲੇ ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਸਨ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉੱਥੇ ਗਏ ਨੇ 1665 ਤੇ 66 ਦੇ ਲਗਭਗ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਨੌਵੇਂ ਗੁਰਦੇਵ ਵੀ ਉੱਥੇ ਮਹਾਰਾਜ ਗਏ। ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਮਾਲਵੇ ਦਾ ਇਲਾਕਾ ਜਿਹੜਾ ਸਤਿਗੁਰਾਂ ਨੇ ਉਧਰ ਰਹਿਮਤਾਂ ਕੀਤੀਆਂ। ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਗਏ 1665 ਦੇ ਦਰਮਿਆਨ, ਤੋ ਉਸ ਵਕਤ ਭਾਈ ਡੱਲੇ ਦਾ ਜਿਹੜਾ ਪਿਤਾ ਹੈ ਸਲੇਮ ਸ਼ਾਹ, ਅਸੀਂ ਜ਼ਿਆਦਾਤਰ ਜਦੋਂ ਉਹਨੂੰ ਸਾਬੋ ਕੀ ਤਲਵੰਡੀ ਕਹਿੰਦੇ ਨਾ, ਤੇ ਅਸੀਂ ਸੋਚਦੇ ਹਾਂ ਵੀ ਭਾਈ ਸਾਬੋ ਤੇ ਉਦੋਂ ਬਾਅਦ ਉਹਦਾ ਪੁੱਤਰ ਭਾਈ ਡੱਲਾ। ਨਹੀਂ, ਭਾਈ ਸਾਬੋ ਤੋਂ ਨੌਵੀਂ ਪੀੜ੍ਹੀ ਦੇ ਵਿੱਚ ਜਾ ਕੇ ਭਾਈ ਡੱਲਾ ਜੀ ਨੇ। ਭਾਈ ਡੱਲੇ ਦੇ ਪਿਤਾ ਦਾ ਨਾਮ ਜਿਹੜਾ ਉਹ ਸਲੇਮ ਸ਼ਾਹ ਸੀ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗਏ ਆ ਸਾਬੋ ਕੀ ਤਲਵੰਡੀ, ਉਸ ਵਕਤ ਭਾਈ ਡੱਲੇ ਦੀ ਉਮਰ ਜਿਹੜੀ ਉਹ 4 ਸਾਲ ਸੀ। 1661 ਦਾ ਜਨਮ ਹੈ ਭਾਈ ਡੱਲੇ ਦਾ, ਤੇ ਮਹਾਰਾਜ ਜਾਂਦੇ 65 ਚ 4 ਸਾਲ ਦਾ। ਇਹਦੇ ਪਿਤਾ ਭਾਈ ਸਲੇਮ ਸ਼ਾਹ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੜੀ ਭਾਵਨਾ ਦੇ ਨਾਲ ਜੀਓ ਆਇਆਂ ਆਖਿਆ, ਸੇਵਾ ਕੀਤੀ ਔਰ ਮਹਾਰਾਜ 9 ਦਿਨ ਰਹੇ ਦਮਦਮਾ ਸਾਹਿਬ ਦੀ ਧਰਤੀ ਤੇ। ਔਰ ਇਹ ਭਾਈ ਡੱਲਾ ਆਪਣੇ ਪਿਤਾ ਸਲੇਮ ਸ਼ਾਹ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਕਰਨ ਆਉਂਦਾ ਰਿਹਾ। ਅੱਜ ਜਦੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤੇ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਿੱਥੇ ਇੱਕ ਉੱਚੇ ਟਿੱਬੇ ਦੇ ਨੇੜੇ ਥੱਲੇ ਮਹਾਰਾਜ ਬਿਰਾਜੇ, ਤੇ ਉਸ ਵਰਮੀ ਨੂੰ, ਮਾਲਵੇ ਦੀ ਭਾਸ਼ਾ ਵਿੱਚ ਵਰਮੀ ਕਹਿ ਦਿੰਦੇ ਆ, ਟਿੱਬੀ ਹੋਵੇ ਛੋਟੀ, ਭਾਵ ਕਿਸ ਤਰ੍ਹਾਂ ਉੱਚੀ ਜਗ੍ਹਾ ਹੋਵੇ, ਤਾਂ ਮਹਾਰਾਜ ਥੱਲੇ ਬੈਠੇ, ਤਾਂ ਉਸ ਉੱਚੀ ਜਗ੍ਹਾ ਨੂੰ ਸਤਿਗੁਰਾਂ ਨੇ ਨਮਸਕਾਰ ਕੀਤੀ। ਤਾਂ ਭਾਈ ਸਲੇਮ ਸ਼ਾਹ ਪੁੱਛਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ, ਭਾਈ ਡੱਲੇ ਦਾ ਪਿਤਾ, ਵੀ ਮਹਾਰਾਜ ਤੁਸੀਂ ਆ ਵਰਮੀ ਨੂੰ, ਟਿੱਬੀ ਨੂੰ ਜਿਹੜਾ ਉਹ ਨਮਸਕਾਰ ਕਿਉਂ ਕੀਤੀ ਹੈ ਤੇ ਉੱਤੇ ਕਿਉਂ ਨਹੀਂ ਬੈਠੇ, ਥੱਲੇ ਕਿਉਂ ਬੈਠੇ? ਮਹਾਰਾਜ ਕਹਿੰਦੇ ਵੀ ਇਹਦੇ ਉੱਤੇ ਵੀ ਬੈਠਣ ਵਾਲਾ ਜਿਹੜਾ ਹੈ ਉਹ ਆਵੇਗਾ, ਜਿਹੜਾ ਇੱਥੇ ਆ ਕੇ ਆਪਣਾ ਨਿਵਾਸ ਕਰੇਗਾ ਔਰ ਇਹ ਤਖਤ ਬਣੇਗਾ।
ਨੌ ਨੇਜੇ ਉੱਚਾ ਕਹਿੰਦੇ ਤਖਤ ਬਣੇਗਾ ਤੇ ਇੱਥੇ ਵੀ ਰੌਣਕਾਂ ਲੱਗਣੀਆਂ ਨੇ, ਉਹ ਆਉਣਗੇ। ਇਹ ਬਚਨ ਮਹਾਰਾਜ ਜੀ ਨੇ ਕੀਤੇ। ਫਿਰ ਸਤਿਗੁਰੂ ਉਸ ਸਥਾਨ ਤੇ ਗਏ ਜਿੱਥੇ ਗੁਰੂ ਨਾਨਕ ਸਾਹਿਬ ਜਿਸ ਬੇਰੀ ਸਾਹਿਬ ਥੱਲੇ ਬੈਠੇ ਸਨ। ਉਹ ਅਜੇ ਕੱਚੀ ਜਗ੍ਹਾ ਸੀ, ਛਪੜੀ ਰੂਪ ਸੀ, ਪਾਣੀ ਇਕੱਠਾ ਹੋਇਆ। ਮਹਾਰਾਜ ਜੀ ਨੇ ਆਪ ਉਹਦੇ ਵਿੱਚੋਂ ਗਾਰ ਕੱਢੀ ਆਪਣੇ ਹੱਥਾਂ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਔਰ ਦੁਸ਼ਾਲਾ ਬਹੁਤ ਕੀਮਤੀ ਸਤਿਗੁਰਾਂ ਨੇ ਸਰੀਰ ਤੇ ਲਿਆ ਸੀ, ਜਿਵੇਂ ਆਪਾਂ ਲੋਈ ਕਹਿ ਦਿੰਨੇ ਆ, ਤੋ ਬਹੁਤ ਕੀਮਤੀ ਦੁਸ਼ਾਲਾ ਉਹਦੇ ਵਿੱਚ ਭਰ ਭਰ ਕੇ ਗਾਰ ਬਾਹਰ ਕੱਢੀ। ਤੇ ਕਿਸੇ ਸਿੱਖ ਨੇ ਆਖਿਆ ਵੀ ਮਹਾਰਾਜ, ਇਹ ਦੁਸ਼ਾਲਾ ਬੜਾ ਕੀਮਤੀ ਆ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਸਰੋਵਰ ਵੀ ਬੜਾ ਕੀਮਤੀ ਹੈ। ਇਹ ਉਸ ਸਰ ਨੂੰ ਅੱਜ ਗੁਰੂ ਸਰ ਕਿਹਾ ਜਾਂਦਾ। ਤੋ ਜਦੋਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਮਦ ਤੋਂ 40 ਸਾਲ ਬਾਅਦ, ਕਿਉਂਕਿ ਮਹਾਰਾਜ 1665 ਵਿੱਚ ਜਾਂਦੇ ਆ, ਅੱਜ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ 40 ਸਾਲ ਬਾਅਦ ਖਿਦਰਾਣੇ ਦੀ ਢਾਬ ਤੋਂ ਜਦੋਂ ਵਾਪਸ ਉਧਰ ਦਾ ਜੰਗ ਲੜ ਕੇ ਆਉਂਦਿਆਂ ਹੋਇਆਂ ਵੱਖ-ਵੱਖ ਪੜਾਵਾਂ ਤੇ ਬਖਸ਼ਿਸ਼ਾਂ ਮੇਰਾਮਤਾਂ ਕਰਦਿਆਂ ਸਤਿਗੁਰੂ ਜਿਹੜਾ ਉਹ ਸਾਬੋ ਕੀ ਤਲਵੰਡੀ ਪਹੁੰਚ ਰਹੇ। ਉਸ ਵਕਤ ਭਾਈ ਡੱਲਾ ਜਿਹੜਾ ਆ, ਜੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਕੇਵਲ ਉਹਦੀ ਆਰਬਲਾ 4 ਸਾਲ ਸੀ, ਅੱਜ ਉਹ 45-46 ਸਾਲ ਦਾ ਹੋ ਚੁੱਕਾ। ਤੇ ਅੱਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਆਉਂਦੇ ਨੇ ਉਧਰਲੇ ਪਾਸੇ ਨੂੰ, ਇਹਨੂੰ ਪਤਾ ਲੱਗਦਾ ਵੀ ਮਹਾਰਾਜ ਆ ਰਹੇ ਨੇ। ਉੱਥੇ ਕਵੀ ਸੰਤੋਖ ਸਿੰਘ ਨੇ ਲਿਖਿਆ ਨੇ, ਘਰ ਪ੍ਰਤੀ ਇੱਕ ਇੱਕ ਬੰਦਾ ਇਕੱਠਾ ਕੀਤਾ, ਸ਼ਸਤਰਧਾਰੀ ਸਭ ਕਰਕੇ ਲਗਭਗ 400 ਜਿਹੜੇ ਨੇ ਸਰੀਰ ਲੈ ਕੇ ਸਤਿਗੁਰਾਂ ਨੂੰ ਅੱਗੋਂ ਜੀ ਆਇਆਂ ਕਹਿਣ ਵਾਸਤੇ ਗਿਆ ਵੀ ਮਹਾਰਾਜ ਤੁਸੀਂ ਆ ਰਹੇ ਹੋ। ਔਰ ਅੱਗੋਂ ਜੀ ਆਇਆਂ ਕਿਹਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਲੈ ਕੇ ਆਇਆ। ਉਸ ਵਕਤ ਤੇ 48 ਪਿੰਡਾਂ ਦੀ, 2 ਘੱਟ 50, 48 ਪਿੰਡ ਸੀ ਜਿਹੜਾ ਭਾਈ ਡੱਲੇ ਦੀ ਜਗੀਰ ਸੀ, ਉਹਦੀ ਰਿਆਸਤ ਸੀ। ਔਰ ਇਹਨੂੰ ਜੰਗਲ ਜਾਂ ਲੱਖੀ ਜੰਗਲ ਉਹ ਇਸ ਕਰਕੇ ਆ ਕਿਉਂਕਿ ਸਤਲੁਜ ਤੋਂ ਲੈ ਕੇ ਘੱਗਰ ਤੱਕ ਇਹ ਲਗਭਗ 100 ਕਿਲੋਮੀਟਰ ਦਾ ਇਲਾਕਾ ਸੀ ਜਿਹੜਾ ਬੰਜਰ ਤੇ ਬੇਆਬਾਦ ਸੀ। ਪਾਣੀ ਦੀ ਬਹੁਤ ਵੱਡੀ ਕਿੱਲਤ ਸੀ। ਕਦੇ ਇਹਨੂੰ ਲਾਹੌਰ ਨੇ ਅਧੀਨ ਕਰਨ ਦਾ ਯਤਨ ਕੀਤਾ, ਕਦੇ ਸਰਹੰਦ ਦੇ ਅਧੀਨ, ਕਦੇ ਮੁਲਤਾਨ ਦੇ ਅਧੀਨ, ਪਰ ਜ਼ਿਆਦਾਤਰ ਇਹ ਲੋਕ ਜਿਹੜੇ ਨੇ ਉਹ ਸੁਤੰਤਰ ਰਹੇ ਨੇ, ਛੇਤੀ ਕੀਤਿਆਂ ਅਧੀਨਗੀ ਮੰਨੀ ਨਹੀਂ। ਮਹਾਰਾਜ ਜੀ ਨੂੰ ਲੈ ਕੇ ਆਇਆ ਤੇ ਇਹਦਾ ਇੱਕ ਕੱਚਾ ਕਿਲ੍ਹਾ ਸੀ। ਇਹਨੇ ਆਖਿਆ, ਮਹਾਰਾਜ ਅੰਦਰ ਉਤਾਰਾ ਕਰੋ। ਸਾਹਿਬ ਕਹਿੰਦੇ, ਨਹੀਂ, ਅਸੀਂ ਅੰਦਰ ਪਰਿਵਾਰ ਹੈ, ਇਸਤਰੀਆਂ ਨੇ, ਅਸੀਂ ਬਾਹਰ ਉਤਾਰਾ ਕਰਾਂਗੇ। ਆਂਦਾ, ਨਹੀਂ ਮਹਾਰਾਜ, ਉਹ ਇੱਕ ਪਾਸੇ। ਕਹਿੰਦੇ, ਨਹੀਂ, ਬਾਹਰ ਕਰਾਂਗੇ। ਕਹਿੰਦੇ, ਫਿਰ ਆਪਣੇ ਮਹਿਲਾਂ ਦਾ ਤਾਂ ਉਤਾਰਾ, ਕਿਉਂਕਿ ਮਾਤਾਵਾਂ ਵੀ ਇੱਥੇ ਆ ਕੇ ਮਿਲੀਆਂ ਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ, ਭਾਈ ਸਾਹਿਬ ਭਾਈ ਮਣੀ ਸਿੰਘ ਜੀ ਦਿੱਲੀ ਤੋਂ ਆਏ ਨੇ। ਤੋ ਇੱਥੇ ਆਖਿਆ ਫਿਰ ਮਤਾ, ਕਹਿੰਦੇ ਉਹਨਾਂ ਨੂੰ ਪੁੱਛ ਲਓ, ਉਹਨਾਂ ਦੀ ਜਿਵੇਂ ਮਰਜ਼ੀ। ਤੋ ਮਾਤਾਵਾਂ ਦਾ ਅੰਦਰ ਉਤਾਰਾ ਹੋਇਆ। ਸਤਿਗੁਰਾਂ ਨੇ ਕਿਲ੍ਹੇ ਦੀ ਕੰਧ ਦੇ ਨਾਲ ਜਿਹੜਾ ਉਹ ਤੰਬੂ ਲਾਇਆ ਗਿਆ।
ਇੱਥੇ ਗੁਰੂ ਪਾਤਸ਼ਾਹ ਮਹਾਰਾਜ ਜੀ ਜਦੋਂ ਆਏ, ਜਿੱਥੇ ਹੋਰ ਅਨੇਕਾਂ ਘਟਨਾਵਾਂ ਵਾਪਰੀਆਂ ਨੇ, ਭਾਈ ਡੱਲੇ ਨੇ ਸਤਿਗੁਰਾਂ ਦੇ ਨਾਲ ਅਨੰਦਪੁਰ ਸਾਹਿਬ ਦਾ ਤਿਆਗਣਾ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਜੰਗਾਂ ਯੁੱਧਾਂ ਦਾ ਜ਼ਿਕਰ ਕੀਤਾ। ਉਹਦੇ ਵਿੱਚ ਇਹ ਵੀ ਆਖਿਆ, ਮਹਾਰਾਜ ਕਿਤੇ ਮੈਨੂੰ ਯਾਦ ਕਰਦੇ, ਸ਼ਾਇਦ ਅਨੰਦਪੁਰ ਸਾਹਿਬ ਨਾ ਛੱਡਣਾ ਪੈਂਦਾ, ਮੇਰੇ ਕੋਲੇ ਬੜੇ ਯੋਧੇ ਨੇ, ਬੜੇ ਸੂਰਮੇ ਨੇ, ਲੜਦੇ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਜਿਹੜੇ ਨਾਲ ਸਨ ਉਹ ਵੀ ਕੋਈ ਘੱਟ ਨਹੀਂ ਸਨ, ਉਹਨਾਂ ਨੇ ਵੀ ਆਪਣੇ ਪ੍ਰਾਣ ਤੱਕ ਵਾਰ ਦਿੱਤੇ। ਇਹਨਾਂ ਜਦੋਂ ਵਾਰ-ਵਾਰ ਗੱਲ ਕੀਤੀ, ਫਿਰ ਸਾਹਿਬ ਨੇ ਜਿਹਦਾ ਭਲਾ ਕਰਨਾ ਹੋਵੇ ਉਹਦੇ ਅੰਦਰ ਸੂਖਸ਼ਮ ਜਿਹੀ ਹਉਮੈ ਵੀ ਹੋਵੇ ਤੇ ਮਹਾਰਾਜ ਕੱਢ ਦਿੰਦੇ। ਇਧਰ ਸਤਿਗੁਰਾਂ ਨੂੰ ਬੰਦੂਕ ਭੇਂਟ ਕੀਤੀ ਤੇ ਮਹਾਰਾਜ ਕਹਿੰਦੇ ਲਿਆ ਫਿਰ ਭਾਈ ਨਿਸ਼ਾਨਾ ਪਰਖ ਲੈਂਦੇ ਆ। ਤਾਂ ਉੱਥੇ ਆਪਣੇ ਉਹਨਾਂ ਆਖਿਆ ਵੀ ਸਰਦਾਰਾ ਅਨਿਆਈ ਮੌਤੇ ਮਰਵਾਉਣਾ ਹੈ, ਨਿਸ਼ਾਨੇ ਪਰਖਣ ਲਈ ਬੰਦੇ ਥੋੜ੍ਹੀ ਹੁੰਦੇ ਆ। ਜੰਗ ਯੁੱਧ ਦੀ ਗੱਲ ਕਰੇ, ਵਾਪਸ ਆ ਗਿਆ, ਕੋਈ ਆਉਣ ਲਈ ਤਿਆਰ ਨਹੀਂ ਹੋਇਆ। ਸਤਿਗੁਰੂ ਮਹਾਰਾਜ ਕਹਿੰਦੇ ਹੁਣ ਸਾਡੇ ਸਿੱਖਾਂ ਨੂੰ ਆਵਾਜ਼ ਮਾਰ ਵੀ ਸਤਿਗੁਰਾਂ ਨੇ ਨਿਸ਼ਾਨਾ ਪਰਖਣਾ ਤੇ ਆਓ। ਉੱਥੇ ਫਿਰ ਦੋਨਾਂ ਉਹਨਾਂ ਦੇ ਨਾਂ ਤੇ ਸਥਾਨ ਅੱਜ ਬਣਿਆ, ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ। ਭਾਈ ਵੀਰ ਸਿੰਘ ਪਿਤਾ ਹੈ, ਧੀਰ ਸਿੰਘ ਪੁੱਤਰ ਹੈ। ਪਿਤਾ ਤੇ ਪੁੱਤਰ, ਇੱਕ ਲੰਗਰ ਦੇ ਵਿੱਚ ਆਟਾ ਗੁੰਨ ਰਿਹਾ ਸੀ, ਦੂਜਾ ਜਿਹੜਾ ਉਹ ਦਸਤਾਰ ਸਜਾ ਰਿਹਾ ਸੀ। ਜਿਵੇਂ ਆਵਾਜ਼ ਪਈ ਵੀ ਸਤਿਗੁਰਾਂ ਨਿਸ਼ਾਨਾ ਪਰਖਣਾ ਗੋਲੀ ਚਲਾ ਕੇ, ਤੇ ਮਹਾਰਾਜ ਨੇ ਬੁਲਾਇਆ, ਅਗੜ ਪਿਛੜ ਭੱਜ ਕੇ ਆ ਗਏ। ਇੱਕ ਦੇ ਹੱਥ ਆਟੇ ਨਾਲ ਲਿਬੜੇ, ਦੂਜੇ ਨੇ ਦਸਤਾਰ ਪੂਰੀ ਸਜਾਈ ਨਹੀਂ, ਹੱਥ ਵਿੱਚ ਲੜ ਪਕੜਿਆ, ਆਉਂਦਾ ਹੀ ਤੁਰੇ ਮਾੜਾ ਮੋਟਾ ਜਿਹੜਾ ਉਹ ਵਾਲ ਇਸ ਤਰ੍ਹਾਂ ਕਰਦਾ ਆਉਂਦਾ, ਆ ਕੇ ਖੜੇ ਹੋ ਗਏ। ਉਹ ਆਖੇ ਜੀ ਮੈਂ ਪਹਿਲਾਂ ਆਇਆ। ਭਾਈ ਡੱਲਾ ਵੇਖੇ ਵੀ ਇਹ ਕੀ ਬਣਿਆ। ਉਹ ਆਖੇ ਮੈਂ ਪਹਿਲਾਂ ਆਇਆ। ਮਹਾਰਾਜ ਕਹਿੰਦੇ ਦੋਵੇਂ ਹੀ ਖਲੋ ਜਾਓ। ਦੋਨੋਂ ਹੀ ਖਲੋ ਗਏ। ਸਤਿਗੁਰੂ ਮਹਾਰਾਜ ਉਹਦੀ ਬੈਰਲ ਜਿਹੜੀ ਨਾਲੀ ਹੈ, ਜੇ ਸੱਜੇ ਨੂੰ ਕਰਦੇ ਤੇ ਉੱਥੋਂ ਵੀ ਸਾਡੇ ਤੇ ਆਵੇ ਗੋਲੀ, ਸੱਜੇ ਨੂੰ ਹੋ ਜਾਂਦੇ ਨੇ। ਜੇ ਮਹਾਰਾਜ ਖੱਬੇ ਕਰਦੇ ਤੇ ਖੱਬੇ ਵੀ ਅਸੀਂ ਅੱਗੇ ਰਹੀਏ। ਸਤਿਗੁਰਾਂ ਨੇ ਮਾੜੀ ਜਿਹੀ ਨਾਲੀ ਤਾਂ ਚੁੱਕੀ ਤੇ ਅੱਡੀਆਂ ਚੁੱਕ ਕੇ ਪੰਜਿਆਂ ਤੇ ਖੜੇ ਹੋ ਗਏ ਬਈ ਗੋਲੀ ਉੱਤੋਂ ਦੀ ਨਾ ਲੰਘ ਜਾਏ, ਸਾਡੇ ਆ ਕੇ ਵੱਜੇ। ਭਾਈ ਡੱਲਾ ਵੇਖ ਕੇ ਹੈਰਾਨ ਰਹਿ ਗਿਆ। ਸਤਿਗੁਰਾਂ ਨੇ ਗੋਲੀ ਚਲਾਈ ਤੇ ਦੋਨਾਂ ਦੇ ਉੱਤੋਂ ਦੀ ਕੱਢ ਦਿੱਤੀ। ਤੇ ਭਾਈ ਡੱਲਾ ਹੱਥ ਜੋੜ ਕੇ ਕਹਿੰਦਾ ਜੀ ਜੇ ਇਸ ਤਰ੍ਹਾਂ ਹੀ ਕਰਨਾ ਸੀ ਤਾਂ ਮੈਂ ਹੀ ਖੜਾ ਹੋ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਲਿਆ ਇਹਨਾਂ ਨੂੰ ਥੋੜੀ ਪਤਾ ਸੀ ਵੀ ਇਹ ਉੱਤੋਂ ਦੀ ਜਾਏਗੀ, ਇਹ ਤਾਂ ਇਸ ਲਈ ਛਾਤੀਆਂ ਤਿਆਰ ਕਰਕੇ ਬੈਠੇ ਸਨ ਵੀ ਵਿੱਚੋਂ ਦੀ ਲੰਘੇਗੀ। ਕਹਿੰਦੇ ਤੈਨੂੰ ਸਿਰਫ ਇਹ ਦੱਸਿਆ ਵੀ ਜਿਹੜੇ ਸਾਡੇ ਨਾਲ ਅਨੰਦਪੁਰ ਸਾਹਿਬ ਸਨ ਜਾਂ ਤੁਰੇ ਨੇ, ਉਹ ਵੀ ਕੋਈ ਘੱਟ ਨਹੀਂ ਸਨ, ਹਰੇਕ ਸਿਰ ਧੜ ਦੀ ਬਾਜੀ ਲਾਉਣ ਲਈ ਤਿਆਰ, ਪਰ ਹੁਕਮ ਉਹਦਾ, ਆਗਿਆ ਉਹਦੀ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਸ ਧਰਤ ਤੇ ਜਦੋਂ ਜਰਮਨ ਦਾ ਜਿਹੜਾ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਬਤ ਵੀ ਬਹੁਤ ਕੁਝ ਲਿਖਿਆ, ਉਹਨੇ ਜਦੋਂ ਇਹ ਗਿਣਤੀ ਦਿੱਤੀ ਆ ਨਾ ਉਹ ਕਹਿੰਦਾ ਹੈ, ਜਦੋਂ ਵਿਸਾਖੀ ਆਈ ਦਮਦਮਾ ਸਾਹਿਬ ਦੀ ਧਰਤੀ ਤੇ, ਤੇ 1,20,000 ਪ੍ਰਾਣੀ ਨੇ ਅੰਮ੍ਰਿਤ ਛਕਿਆ ਉੱਥੇ। ਵੀ ਐਸਾ ਮਹਾਰਾਜ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਸੰਚਾਰ ਦੀਆਂ ਦਾਤਾਂ ਉੱਥੇ ਵਰਤਾਈਆਂ, ਬਖਸ਼ਿਸ਼ਾਂ ਕੀਤੀਆਂ। ਔਰ ਇੱਥੋਂ ਤੱਕ ਲਿਖਿਆ, ਜਦੋਂ ਅਸੀਂ ਵੱਖ-ਵੱਖ ਗ੍ਰੰਥਾਂ ਨੂੰ ਪੜ੍ਹਦੇ ਹਾਂ, ਬਈ ਅੰਮ੍ਰਿਤ ਛਕਾਉਣ ਵਾਸਤੇ ਫਿਰ ਬਾਟੇ ਥਾਂ ਤੇ ਕੜਾਹਿਆਂ ਦੇ ਵਿੱਚ ਤਿਆਰ ਕੀਤਾ ਗਿਆ। ਇੰਨੀ ਸੰਗਤ ਜਿਹੜੀ ਆ, ਔਰ ਕਈ ਵਾਰ ਫਿਰ ਉਹ ਬਾਅਦ ਦੇ ਵਿੱਚ ਜਦੋਂ ਕੜਾਹੇ ਸਾਫ਼ ਕਰਨੇ ਤੇ ਝਾੜੀਆਂ ਦੇ ਉੱਤੇ ਸਰੋਵਰਾਂ ਵਿੱਚ ਅੰਮ੍ਰਿਤ ਪਾਇਆ। ਤੇ ਕਵੀ ਸੰਤੋਖ ਸਿੰਘ ਲਿਖਦੇ ਨੇ, ਭਾਈ ਰਤਨ ਸਿੰਘ ਭੰਗੂ ਨੇ ਵੀ, ਮਹਾਰਾਜ ਇਹਦਾ ਕਾਰਨ? ਸਾਹਿਬ ਕਹਿੰਦੇ ਖਾਲਸਾ ਸੁੰਮਣ ਵਾਣੀ ਹੋਏਗਾ। ਸੁੰਮਣ ਵਾਣੀ ਦਾ ਭਾਵ ਜਿਵੇਂ ਸੋਮਾ ਫੁੱਟਦਾ ਨਾ ਤੇ ਉਹ ਕਦੇ ਸੁੱਕਦਾ ਨਹੀਂ, ਕਹਿੰਦੇ ਇਸ ਤਰ੍ਹਾਂ ਗੁਰੂ ਕਾ ਖਾਲਸਾ ਜਿਹੜਾ ਉਹ ਸੁੰਮਣ ਵਾਣੀ ਕਰ ਦਿੱਤਾ। ਮਹਾਰਾਜ ਜੀ ਨੇ ਬਖਸ਼ਿਸ਼ਾਂ ਕੀਤੀਆਂ। ਜਿਹੜਾ ਅੱਜ ਦਾ ਦਿਹਾੜਾ ਹੈ, ਸਤਿਗੁਰਾਂ ਨੇ ਕਿਰਪਾ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਹੁਣ ਲਿਖਤ ਕੀਤੀ ਜਾਏ। ਮਹਾਰਾਜ ਜੀ ਨੇ ਉਸੇ ਟਿੱਬੇ ਤੇ ਆ ਕੇ ਉਹਨੂੰ ਪੱਧਰਾ ਕਰਾਇਆ ਉੱਤੋਂ, ਜਿੱਥੇ ਅੱਜ ਤੁਸੀਂ ਤਖਤ ਦੇ ਦਰਸ਼ਨ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜਿੱਥੇ ਉੱਚੀ ਥਾਂ ਤੇ, ਉਹਨੂੰ ਪੱਧਰਾ ਕਰਾ ਕੇ ਮਹਾਰਾਜ ਜੀ ਨੇ ਉੱਥੇ ਕਮਰ ਕੱਸਾ ਖੋਲ੍ਹਿਆ। ਸਤਿਗੁਰੂ ਸੱਚੇ ਪਾਤਸ਼ਾਹ ਬਿਰਾਜੇ। ਫਿਰ ਮਹਾਰਾਜ ਜੀ ਨੇ ਆਗਿਆ ਕੀਤੀ ਵੀ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਤ ਹੋਣੀ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਦਰਜ ਕੀਤੀ ਜਾਣੀ। ਤੋ ਉਸ ਵਕਤ ਕੁਝ ਥਾਵਾਂ ਤੇ ਅਸੀਂ ਇਸ ਇਤਿਹਾਸ ਦੇ ਇਹਨਾਂ ਪੰਨਿਆਂ ਨੂੰ ਪੜ੍ਹਦੇ ਹਾਂ ਵੀ ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਣਾਂ ਨੂੰ ਪਹੂਵਿੰਡ ਤੋਂ ਬੁਲਾਇਆ ਗਿਆ, ਉਹਨਾਂ ਨੂੰ ਸੁਨੇਹਾ ਮਿਲਿਆ ਤੇ ਉਹ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋਏ। ਆਖਿਆ, ਮਹਾਰਾਜ, ਜੰਗਾਂ ਯੁੱਧਾਂ ਦੇ ਵੇਲੇ ਅਸੀਂ ਤੁਹਾਡੇ ਨਾਲ ਹੁੰਦੇ। ਸਾਹਿਬ ਕਹਿੰਦੇ, ਹਰੇਕ ਦੇ ਸਿਰ ਤੇ ਸੇਵਾ ਹੈ, ਜਿਹੜੀ ਸੇਵਾ ਉਹਦੇ ਤੋਂ ਲੈਣੀ ਉਹਨੇ ਉਹ ਸੇਵਾ ਕਰਨੀ। ਫਿਰ ਧੀਰ ਮੱਲ ਦੇ ਅੱਗੋਂ ਅਨੁਯਾਈ ਸਨ। ਧੀਰ ਮੱਲ ਜਿਹੜਾ ਹੈ ਉਹਦੀ ਮੌਤ ਹੋ ਚੁੱਕੀ ਹੈ ਬਹੁਤ ਸਮਾਂ ਪਹਿਲਾਂ, ਲੇਕਿਨ ਜਿਹੜੇ ਧੀਰ ਮੱਲੀਏ ਨੇ ਉਹਨਾਂ ਦੇ ਕੋਲੋਂ ਬੀੜ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਉਤਾਰਾ ਕਰਨਾ, ਪਰ ਉਹਨਾਂ ਨੇ ਕਹਿਣ ਤੋਂ ਦੇਣ ਤੋਂ ਨਾਂਹ ਕਰ ਦਿੱਤੀ ਵੀ ਜੇ ਗੁਰੂ ਇੰਨਾ ਸਮਰੱਥ ਹੈ, ਉਹੀ ਜੋਤ ਹੈ, ਤੇ ਬਾਣੀ ਆਪ ਉਚਾਰ ਲੈਣ। ਫਿਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੀ ਜਿਹੜੀ ਲਿਖਤ ਆ ਉਹ ਆਰੰਭ ਕਰਾਈ। ਜਦੋਂ ਆਰੰਭ ਕਰਾਈ ਤੇ ਵਿਸਾਖੀ ਵਾਲੇ ਦਿਨ ਤੱਕ ਇਤਿਹਾਸ ਕਹਿੰਦਾ ਹੈ ਵੀ ਸੋਹਿਲਾ ਸਾਹਿਬ ਤੱਕ ਜਿਹੜੀ ਬਾਣੀ ਹੈ ਉਹਦੀ ਲਿਖਤ ਹੋਈ। ਲਗਭਗ 4.5 ਮਹੀਨੇ ਲੱਗੇ ਆ। 4.5 ਮਹੀਨਿਆਂ ਦੇ ਵਿੱਚ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਹੋਣਾਂ ਨੂੰ ਮੁੱਖ ਲਿਖਾਰੀ ਲਾਇਆ, ਜਿਵੇਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਤੋਂ ਲਿਖਵਾਇਆ। ਇਸ ਤਰ੍ਹਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਹੋਣਾਂ ਨੂੰ ਲਾ ਕੇ ਉਹਨਾਂ ਦੇ ਸਹਾਇਕ ਲਿਖਾਰੀ ਸ਼ਹੀਦ ਬਾਬਾ ਦੀਪ ਸਿੰਘ ਜੀ ਹੁਣਾਂ ਨੂੰ ਲਾਇਆ। ਔਰ ਜਦੋਂ ਲਿਖਤ ਕਰਦੇ ਮਹਾਰਾਜ ਜੀ ਨੇ ਕਲਮਾਂ ਘੜ ਕੇ, ਜਿਸ ਕਲਮ ਨਾਲ ਲਿਖਿਆ ਜਾਂਦਾ, ਨਾਲ ਇੱਕ ਆਗਿਆ ਕੀਤੀ ਵੀ ਜਿਹੜੀ ਕਲਮ ਲਿਖਦਿਆਂ ਲਿਖਦਿਆਂ ਘਸ ਜਾਏ, ਉਹਦੀ ਦੁਬਾਰਾ ਵਰਤੋਂ ਨਹੀਂ ਕਰਨੀ, ਨਵੀਂ ਕਲਮ ਜਿਹੜੀ ਹੈ ਉਹਦਾ ਇਸਤੇਮਾਲ ਕਰੋ, ਤੇ ਜਿਹੜੀਆਂ ਘਸੀਆਂ ਕਲਮਾਂ ਨੇ ਉਹਨਾਂ ਨੂੰ ਸੰਭਾਲ ਕੇ ਰੱਖ ਲਓ। ਇਹ 4.5 ਮਹੀਨੇ ਨਿਰੰਤਰ ਜਦੋਂ ਤੰਬੂ ਲੱਗਾ, ਅੱਜ ਜਦੋਂ ਅਸੀਂ ਉਹ ਰੂਪ ਵੇਖਾਂਗੇ ਨਾ, ਹੁਣ ਸਾਡੇ ਸਾਹਮਣੇ ਵੀ ਦਮਦਮਾ ਸਾਹਿਬ ਦਾ ਨਾਂ ਲਵਾਂਗੇ ਤਾਂ ਅਸੀਂ ਉਸ ਢਾਂਚੇ ਨੂੰ, ਬਿਲਡਿੰਗ ਦਾ ਜੋ ਸਟਰਕਚਰ ਹੈ, ਜਿਸ ਰੂਪ ਦੇ ਵਿੱਚ ਹੈ, ਉਹ ਸਾਰਾ ਕੁਝ ਉਸ ਤਰ੍ਹਾਂ ਆਏਗਾ। ਪਰ ਜਿਹੜਾ ਉਹ ਸਮਾਂ ਹੈ, ਭਾਈ ਬਲਵੰਤ ਸਿੰਘ ਕੋਠਾ ਗੁਰੂ ਤੇ ਉਹਦੇ ਨਾਲ ਸਾਖੀ ਮਾਲਵਾ ਦੇਸ਼ ਰਟਨ ਦੀ, ਉਹਦੇ ਵਿੱਚ ਲਿਖਿਆ ਵੀ ਉਸ ਵਕਤ ਦੇ ਵਿੱਚ ਜਿਹੜੇ ਸਾਬੋ ਕੀ ਤਲਵੰਡੀ ਦੇ ਵਿੱਚ ਬਹੁਤਾਤ ਝੁੱਗੀਆਂ ਸਨ, ਜੇ ਕੋਈ ਘਰ ਵੀ ਸਨ ਤੇ ਉਹਨਾਂ ਦੀਆਂ ਕੰਧਾਂ ਜਿਹੜੀਆਂ ਨਾ ਕਮਰਿਆਂ ਕੋਠਿਆਂ ਦੀਆਂ ਡਲਿਆਂ ਦੀਆਂ ਬਣੀਆਂ। ਡਲੇ ਆਪ ਜੀ ਵੇਖਦੇ ਵੀ ਜਦੋਂ ਚੀਕਣੀ ਮਿੱਟੀ 'ਚ ਤਰੇੜਾਂ ਪੈ ਜਾਂਦੀਆਂ, ਉਸ ਤਰ੍ਹਾਂ ਹੀ ਪੁੱਟਿਆ ਤੇ ਗਾਰਾ ਰੱਖ ਕੇ ਸਹੀ ਤਰੀਕੇ ਨਾਲ ਟਿਕਾਤਾ, ਉਹੀ ਕੰਧਾਂ ਤੇ ਉੱਤੇ ਵਿੰਗੀਆਂ ਟੇਢੀਆਂ ਲਟੈਣਾਂ ਜਿਹੜੀਆਂ ਨੇ, ਸ਼ਤੀਰੀਆਂ ਇਤਿਆਦਿਕ ਵਲੇ ਪਾ ਕੇ ਤੇ ਇਸ ਤਰ੍ਹਾਂ ਜਿਹੜਾ ਉਹ ਪਾ ਕੇ ਉੱਪਰ ਇਸ ਤਰ੍ਹਾਂ ਛੱਤਾਂ ਪਾਈਆਂ ਹੋਈਆਂ। ਤੋ ਇਹੋ ਜਿਹਾ ਰੂਪ ਸੀ। ਮਹਾਰਾਜ ਜੀ ਨੇ ਉੱਥੇ ਤੰਬੂ ਲਗਵਾ ਕੇ ਬਾਣੀ ਦੀ ਲਿਖਤ ਜਿਹੜੀ ਉਹ ਆਰੰਭ ਕਰਵਾ ਦਿੱਤੀ। ਮਹਾਰਾਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਪਾਵਨ ਬਾਣੀ ਦਾ ਉਚਾਰਨ ਕਰਦੇ, ਭਾਈ ਸਾਹਿਬ ਭਾਈ ਮਣੀ ਸਿੰਘ ਜੀ ਲਿਖਦੇ, ਸ਼ਹੀਦ ਬਾਬਾ ਦੀਪ ਸਿੰਘ ਜੀ ਸ਼ਾਹੀ ਬਣਾਉਣ, ਕਲਮਾਂ ਘੜਨ ਨਾਲ ਸਹਾਇਤਾ ਕਰਦੇ। ਔਰ ਫਿਰ ਪਿਛਲੇ ਪਹਿਰ ਦੁਪਹਿਰੇ ਕੁਝ ਸਮਾਂ ਆਰਾਮ ਕਰਨ ਤੋਂ ਬਾਅਦ ਫਿਰ ਸ਼ਾਮ ਨੂੰ ਜਿਹੜਾ ਦਿਨ ਦਾ ਚੌਥਾ ਪਹਿਰ ਹੈ, ਉਸ ਪਾਵਨ ਗੁਰਬਾਣੀ ਦੀ ਵਿਆਖਿਆ ਹੁੰਦੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਵਿਚਾਰ ਕਰਦੇ। ਕੁਝ ਸਿੱਖ ਸਨ ਜੋ ਆਉਂਦੇ, ਕੁਝ ਸਮਾਂ ਸੁਣਦੇ ਤੇ ਚਲੇ ਜਾਂਦੇ, ਪਰ 48 ਉਹ ਸਿੱਖ ਨੇ ਜਿਨ੍ਹਾਂ ਨੇ ਇੱਕ ਓੰਕਾਰ ਤੋਂ ਲੈ ਕੇ 18 10 20 ਅਖੀਰ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਰਸਨਾ ਤੋਂ ਗੁਰਬਾਣੀ ਦੀ ਵਿਚਾਰ ਸਰਵਣ ਕੀਤੀ। ਔਰ ਦੋ ਅਸੀਂ ਪੜ੍ਹਾਂਗੇ, ਮਹਾਰਾਜ ਨਾਲ ਇਹ ਕਹਿੰਦੇ ਕਿ ਉਹ ਜਿਉਂਦੇ ਜੀਵਨ ਮੁਕਤ ਹੋ ਗਏ। ਵੇਖੋ, ਇੱਕ ਪਾਸੇ ਮੈਦਾਨੇ ਜੰਗ ਵਿੱਚ ਜੂਝਣ ਵਾਲਿਆਂ ਨੂੰ ਮੁਕਤੀ ਦੀ ਮਹਾਰਾਜ ਜੀ ਨੇ ਪਦਵੀ ਦਿੱਤੀ, ਜਿਹੜੇ ਖਿਦਰਾਣੇ ਦੀ ਢਾਬ ਤੇ ਜੂਝੇ ਨੇ ਉਹਨਾਂ ਨੂੰ ਆਖਿਆ ਮੁਕਤ ਨੇ। ਪਰ ਅੱਜ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਇੱਕ ਸੁਰ ਹੋ ਕੇ ਸੁਣਿਆ, ਉਹ ਵੀ 48 ਦੇ 48 ਜਿਹੜੇ ਨੇ ਉਹ ਜੀਵਨ ਮੁਕਤ ਹੋ ਗਏ। ਉਹ ਜੀਵਨ ਮੁਕਤ ਮਹਾਰਾਜ ਨੇ ਸ਼ਬਦ ਵਰਤਿਆ। ਜਦੋਂ 4.5 ਮਹੀਨੇ ਬਾਅਦ ਫਿਰ ਇਹ ਲਿਖਤ ਜਿਹੜੀ ਉਹ ਸੰਪੂਰਨ ਹੋਈ, ਉਹਦੇ ਤੋਂ ਬਾਅਦ ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਆਰੰਭ ਕਰਵਾਇਆ ਗਿਆ, ਜਿਹੜਾ ਭਾਦਰੋਂ ਵਦੀ ਏਕਮ ਤੋਂ ਲੈ ਕੇ, ਜਿਵੇਂ ਅੱਜ ਭਾਦਰੋਂ ਵਦੀ ਤੀਜ ਹੈ, ਤੀਜ ਨੂੰ ਫਿਰ ਸੰਪੰਨਤਾ ਹੋਈ ਤੇ ਬਹੁਤ ਵੱਡੇ ਰੂਪ ਦੇ ਵਿੱਚ ਜੋੜ ਮੇਲਾ ਹੋਇਆ। ਬਹੁਤ ਵੱਡੇ ਰੂਪ ਦੇ ਵਿੱਚ ਉਹ ਜੋ ਲਿਖਤ ਹੋਈ, ਇਹਦੇ ਵਿੱਚ 31 ਰਾਗ, ਕਿਉਂਕਿ ਇੱਕ ਰਾਗ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੈਜਾਵੰਤੀ ਜੀ ਦੇ ਚਾਰ ਸ਼ਬਦ ਤੇ ਚਾਰੇ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ 59 ਸ਼ਬਦ, 57 ਸ਼ਲੋਕ ਜਿਹੜੇ ਨੇ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਕੇ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਿਖਤ ਜਿਹੜੀ ਉਹ ਕਰਵਾਈ। ਹੁਣ ਜਿਹੜੀਆਂ ਉਹ ਕਲਮਾਂ ਸਨ, ਜੋ ਲਿਖਦਿਆਂ ਲਿਖਦਿਆਂ ਕਸੀਆਂ ਵਾਹਵਾ ਇਕੱਠੀਆਂ ਹੋ ਗਈਆਂ, ਸਿਆਹੀ ਬਚੀ। ਉਹ ਫਿਰ ਜਿੱਥੇ ਅੱਜ ਆਪਾਂ ਗੁਰਦੁਆਰਾ ਲਿਖਣਸਾਰ ਨਾਲ ਸਰੋਵਰ ਦੇ ਦੀਦਾਰ ਕਰਦੇ ਹਾਂ, ਮਹਾਰਾਜ ਕਹਿੰਦੇ ਕਲਮਾਂ ਵੀ ਸਾਰੀਆਂ ਇਹਦੇ ਵਿੱਚ ਪਾ ਦਿਓ ਔਰ ਇਹ ਸਿਆਹੀ ਵੀ ਜਿਹੜੀ ਇਹਦੇ ਵਿੱਚ ਪਾ ਦਿਓ। ਤੇ ਨਾਲ ਬਚਨ ਆਖਿਆ, ਇਹ ਹੈ ਪ੍ਰਗਟ ਹਮਾਰੀ ਕਾਂਚੀ। ਗੁਰਬਿਲਾਸ ਪਾਤਸ਼ਾਹ ਦਸਵੀਂ ਭਾਈ ਸੁੱਖਾ ਸਿੰਘ ਲਿਖਦੇ, ਭਾਈ ਕੋਇਰ ਸਿੰਘ ਤੇ ਭਾਈ ਸੁੱਖਾ ਸਿੰਘ, ਉਹਨਾਂ ਦੋਨਾਂ ਜਿਹੜਾ ਗ੍ਰੰਥਾਂ ਵਿੱਚ ਜ਼ਿਕਰ ਆਇਆ। ਕਹਿੰਦੇ ਇਹ ਹੈ ਪ੍ਰਗਟ ਹਮਾਰੀ ਕਾਂਚੀ, ਇਹਾਂ ਪੜ੍ਹੈ ਢੋਰ ਮਤਰਾਸੀ। ਢੋਰ ਕਹਿੰਦੇ ਪਸ਼ੂ ਨੂੰ, ਬੈਲ ਬੁੱਧ। ਕਹਿੰਦੇ ਬੈਲ ਬੁੱਧੀ ਵਾਲਾ ਵੀ ਇੱਥੇ ਆਏਗਾ, ਭਾਵਨਾ ਨਾਲ ਨਤਮਸਤਕ ਹੋਏਗਾ, ਉਹਨੂੰ ਵੀ ਜਿਹੜਾ ਆ ਉਹ ਗਿਆਨ ਦੀ ਦਾਤ, ਗੁਰੂ ਦੇ ਸ਼ਬਦ ਵਿੱਚੋਂ ਇਹ ਗਿਆਨ, ਇਹ ਸੋਝੀ ਜਿਹੜੀ ਇਸ ਥਾਂ ਤੋਂ ਪ੍ਰਾਪਤ ਹੋਵੇਗੀ। ਮਹਾਰਾਜ ਜੀ ਨੇ ਉਸ ਨੂੰ ਗੁਰੂ ਕੀ ਕਾਂਚੀ ਸ਼ਬਦ ਜਿਹੜਾ ਉਹ ਕਲਗੀਧਰ ਪਿਤਾ ਮਹਾਰਾਜ ਜੀ ਨੇ ਵਰਤਿਆ। ਔਰ ਸਤਿਗੁਰੂ ਦਾਤਾ ਜੀ ਨੇ ਇੱਥੇ ਦੋ ਦਾਤਾਂ ਜਿਹੜੀਆਂ ਦਿੱਤੀਆਂ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਸੰਪੂਰਨ ਕੀਤਾ, ਉਥੇ ਜਿਵੇਂ ਭਾਈ ਸਾਹਿਬ ਭਾਈ ਮਣੀ ਸਿੰਘ ਜੀ, ਜਿਨ੍ਹਾਂ ਨੇ ਹੱਥੀਂ ਲਿਖਤ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉਹਨਾਂ ਨੂੰ ਫਿਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਵੀ ਥਾਪਿਆ ਗਿਆ। ਗ੍ਰੰਥ ਤੇ ਗ੍ਰੰਥ ਦੀ ਸੇਵਾ ਕਰਨ ਵਾਲਾ ਗ੍ਰੰਥੀ। ਮਹਾਰਾਜ ਜੀ ਨੇ ਦੋ ਦਾਤਾਂ ਉਸ ਧਰਤ ਦੇ ਉੱਤੇ ਦਮਦਮਾ।